ਉਸ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਸੀ। ਅੱਖਾਂ ਲਾਲ ਹੋ ਚੁੱਕੀਆਂ ਸਨ ਅਤੇ ਸਰੀਰ ਜਿਵੇਂ ਬਿਲਕੁਲ ਢਿੱਲਾ ਪੈ ਗਿਆ ਸੀ। ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ। ਮੈਂ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਅਤੇ ਕਿਹਾ, "ਮਾਂ ਜੀ, ਪਲੀਜ਼ ਮੈਨੂੰ ਪੈਸੇ ਦੇ ਦਿਓ, ਮੈਂ ਦੁੱਧ ਲੈਣ ਜਾਣਾ ਹੈ। ਖੁਸ਼ੀ ਚੁੱਪ ਨਹੀਂ ਹੋ ਰਹੀ, ਉਸ ਦੀ ਹਾਲਤ ਵਿਗੜਦੀ ਜਾ ਰਹੀ ਹੈ।" ਅੰਦਰੋਂ ਆਵਾਜ਼ ਆਈ, "ਤੇਰੀ ਹਿੰਮਤ ਕਿਵੇਂ ਹੋਈ ਇਸ ਸਮੇਂ ਮੈਨੂੰ ਜਗਾਉਣ ਦੀ? ਕੀ ਹੋ ਗਿਆ ਉਸ ਮਨਹੂਸ ਨੂੰ? ਰੋ ਰਹੀ ਹੈ ਤਾਂ ਰੋਣ ਦੇ, ਮੈਂ ਕੀ ਕਰਾਂ? ਤੇਰੀ ਧੀ ਹੈ, ਤੂੰ ਹੀ ਸੰਭਾਲ ਉਸਨੂੰ।" ਮੇਰੀ ਸੱਸ ਗੁੱਸੇ ਨਾਲ ਚੀਕ ਰਹੀ ਸੀ। ਮਗਰ ਜਦੋਂ ਮੈਂ ਬਾਰ-ਬਾਰ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਨੇ ਅੱਕ ਕੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਕਹਿਣ ਲੱਗੀ, "ਕੀ ਬਦਤਮੀਜ਼ੀ ਹੈ, ਹੱਦ ਹੀ ਕਰ ਦਿੱਤੀ ਹੈ ਤੂੰ।" ਮੈਂ ਉਹਨਾਂ ਦੇ ਅੱਗੇ ਹੱਥ ਜੋੜੇ ਅਤੇ ਕਿਹਾ, "ਮਾਂ ਜੀ, ਪਲੀਜ਼ ਇਸ ਬੱਚੀ 'ਤੇ ਰਹਿਮ ਕਰੋ, ਇਹ ਮਾਸੂਮ ਹੈ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਮੈਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੀ।" ਉਹਨਾਂ ਨੇ ਕਿਹਾ, "ਕਦੇ ਵੀ ਨਹੀਂ, ਮੈਂ ਇਸ 'ਤੇ ਕੋਈ ਅਹਿਸਾਨ ਨਹੀਂ ਕਰਨਾ, ਇਹ ਮੇਰੇ ਲਈ ਮਨਹੂਸ ਹੈ।"